ਆਹ ਲੈ ਭਾਂਡੇ, ਤੇ ਮੈਂ ਨਾ ਜਰਾ ਕੁ ਚੱਲਿਆ ਵਾਂ ਬਾਹਰ ਨੂੰ।
ਬਾਹਰ ਨੂੰ ਡੈਡੀ ਕਿੱਥੇ ਚੱਲੇ ਹੁਣ ਹੈ? ਮੈਂ ਲੱਗਾ ਆਉਣ। ਓਏ ਆਹੋ, ਆ ਵੇਖ ਡੈਡੀ ਮੋਟਰ ਤੇ ਹੀ ਏ। ਆ ਤੇ ਤਿਆਰ ਰਹੀਂ ਚੰਗਾ।
ਤੂੰ ਜਾ ਆ ਪੁੱਤ, ਤੇਰਾ ਯਾਰ ਆ, ਮੈਂ ਉੱਥੇ ਕਰੂੰਗਾ ਜਾ ਕੇ।
ਉਹ ਤਾਂ ਡੈਡੀ ਤੁਹਾਡੀ ਗੱਲ ਸਹੀ ਏ, ਪਰ ਮੇਰਾ ਨਾ ਥੋੜਾ ਜਿਹਾ ਸਮਾਨ ਲਿਆਉਣਾ ਸੀ ਉਹਨੇ।
ਪਿੰਦਰਾ, ਇੱਧਰ ਤੂੰ ਮੈਨੂੰ ਕਿੱਧਰ ਲੈ ਆਇਆ ਵਾ? ਇੱਧਰ ਤੇ ਉਜਾੜ ਬੜੀ ਆ ਯਾਰ।
ਉਹ ਡੈਡੀ, ਮੇਰੇ ਯਾਰ ਦਾ ਪਿੰਡ ਹੀ ਇੱਧਰ ਆ ਤੇ।
ਉਹ ਇੱਧਰ ਤੇ ਦਿਨੇ ਦੁਪਹਿਰੇ ਲੁੱਟ ਲੈਂਦੇ ਆ ਲੋਕ। ਉਹ ਵੇਖ ਲੈ, ਦੋ ਜਣੇ ਰਾਹ 'ਚ ਖਲੋਤੇ ਵੀ ਉਹ।
ਇਹਨੂੰ ਨਾ ਕਮਾਦ 'ਚ ਸਟਾ ਦੇ ਮਾੜਾ ਜਿਹਾ, ਠੀਕ ਹੈ ਨਾ? ਬੰਦੇ ਮੇਰੇ ਆਏ ਨੇ, ਕੰਮ ਮੈਂ ਕਰ ਦੂੰਗਾ।
ਚੱਲ ਆ ਜਾ।
ਫੜ ਇਹਨੂੰ।
ਚਲੋ, ਫੜੋ।
ਜਸਵਿੰਦਰ।
ਹਾਂਜੀ।
ਮੈਂ ਕਿਹਾ ਜੱਗੀ ਹੋਣੀ ਮੇਰੇ ਆਏ ਨਹੀਂਗੇ, ਤੇ ਮੈਂ ਬੰਬੀ ਤੇ ਜਾਣਾ ਸੀ ਕੋਈ ਪਾਣੀ ਧਾਣੀ ਵੇਖਣ।
ਅੱਛਾ।
ਪੈਲੀਆਂ ਨੂੰ ਗੇੜਾ ਗੂੜਾ ਦੇ ਆਵਾਂ, ਤੇ ਤੂੰ ਰੋਟੀਆਂ ਦੋ ਲਾਹ ਦੇ ਮੈਨੂੰ।
ਚੱਲ ਕੋਈ ਨਹੀਂ, ਰੋਟੀ ਲਾਹ ਦਾਂ ਕਿ ਚੌਲ ਬਣੇ ਨਹੀਂ ਤੇ ਦਹੀਂ ਨਾਲ ਖਾ ਲਓ।
ਚੌਲ ਹੀ ਲਿਆ, ਚੌਲ ਵਧੀਆ ਸਗੋਂ।
ਚਲੋ ਕੋਈ ਨਹੀਂ, ਚਲੋ ਬਹੋ ਫਿਰ।
ਆ ਜਾ ਫਿਰ।
ਆ ਲਓ, ਖਾ ਲਓ।
ਆ ਚੌਲ ਗੁੜ ਵਾਲੇ ਆ?
ਅੱਜ ਮੇਰਾ ਜੀ ਕਰਨ ਡਿਆ, ਮੈਂ ਚੱਲ ਗੁੜ ਵਾਲੇ ਬਣਾ ਲੈਂਦੀ।
ਵਾਹ ਤੇ ਵਧੀਆ, ਮੈਨੂੰ ਤੇ ਆਪ ਬੜੇ ਪਸੰਦ ਵਾ। ਮੇਰੇ ਦਿਲ ਜੀ ਫਿੱਕੇ ਬਣਾਏ ਆ।
ਨਹੀਂ ਨਹੀਂ, ਫਿੱਕੇ ਨਹੀਂ ਬਣਾਏ। ਮੈਂ ਲਿਆਵਾਂ ਪਾਣੀ ਫਿਰ?
ਪਾਣੀ ਲਿਆ, ਬੜਾ ਵਧੀਆ ਕੀਤਾ ਈ।
ਲੱਗਦਾ ਜੱਗੀ ਹੁਣੀ ਆਏ ਨਹੀਂ ਅਜੇ। ਜਿੰਨਾ ਚ ਅੱਜ ਹੀ ਗੱਲ ਬਣਦੀ ਹੈ ਨਾ, ਕੰਮ ਕੱਢ ਹੀ ਦਿੰਨੇ ਆ। ਡੈਡੀ, ਖਾਣ ਡੇ ਰੋਟੀ?
ਹਾਂ, ਖਾਣ ਡਿਆ। ਆ ਗਿਆ?
ਹਾਂਜੀ।
ਖਾ ਲਾ ਤੂੰ ਵੀ ਰੋਟੀ।
ਨਹੀਂ ਬਸ, ਮੈਂ ਤੇ ਨਹੀਂ ਅਜੇ ਖਾਣੀ।
ਆ ਲਓ ਪਾਣੀ। ਤੇਰੇ ਲਈ ਵੀ ਲਿਆਵਾਂ ਪੁੱਤ ਪਾਣੀ?
ਲਿਆ ਦੋ ਮੰਮੀ। ਲੈ ਬਾਪੂ, ਖਾ ਲਾ ਜੋ ਖਾਣਾ ਈ ਆ, ਬਸ ਦਿਨ ਡੁੱਬਣ ਦੀ ਗੱਲ ਆ, ਉਸ ਤੋਂ ਪਹਿਲਾਂ ਪਹਿਲਾਂ ਤੇਰਾ ਕੰਮ ਹੋ ਜਾਣਾ।
ਲੈ ਪੁੱਤ ਪਾਣੀ।
ਆਹ ਲੈ ਭਾਂਡੇ, ਤੇ ਮੈਂ ਨਾ ਜਰਾ ਕੁ ਚੱਲਿਆ ਵਾਂ ਬਾਹਰ ਨੂੰ।
ਬਾਹਰ ਨੂੰ ਡੈਡੀ ਕਿੱਥੇ ਚੱਲੇ ਹੁਣ ਹੈ ਵੇਲੇ?
ਮੈਂ ਪੁੱਤ ਮੋਟਰ ਤੇ ਚੱਲਿਆ।
ਮੋਟਰ ਤੇ?
ਆ ਚੱਲੀਏ, ਜਾਣਾ ਈ?
ਨਹੀਂ, ਹੋਵੋ ਤੁਸੀਂ, ਮੈਨੂੰ ਹੋਰ ਕੋਈ ਕੰਮ ਹੈ, ਮੈਂ ਜਾਣਾ ਹੈ ਕਿਤੇ। ਕੋਈ ਯਾਰ ਦੋਸਤ ਆ ਮੇਰਾ ਤਾਂ ਫੋਨ ਕਰਨ ਡਿਆ, ਮਿਲ ਕੇ ਜਾ ਮੈਨੂੰ।
ਚੱਲ ਮੈਂ ਇੱਧਰੋਂ ਆਉਣਾ, ਤੂੰ ਕਰ ਜਿਹੜਾ ਕੰਮ ਕਰਨਾ ਹੈ।
ਹਾਂ, ਕੋਈ ਨਹੀਂ।
ਚੰਗਾ।
ਪੁੱਤ, ਰੋਟੀ ਲਿਆਵਾਂ ਤੇਰੇ ਲਈ?
ਨਹੀਂ ਮੰਮੀ, ਰੋਟੀ ਨਹੀਂ ਖਾਣੀ ਮੈਂ ਹਜੇ। ਅੱਛਾ। ਬਾਅਦ ਚ ਖਾ ਲਾਂਗਾ, ਕੋਈ ਨਹੀਂ। ਲੈ ਵੀ ਹੁਣ ਮੌਕਾ ਈ ਸਭ ਕੁਝ ਕਰਨ ਦਾ। ਜੱਗੀ ਭਾਜੀ ਹੁਣੀ ਵੀ ਹੈ ਨਹੀਂ ਇੱਥੇ, ਤੇ ਮੈਂ ਵੀ ਪੱਜ ਲਾਤਾ ਕਿ ਮੈਂ ਹੋਰ ਕਿਤੇ ਚੱਲਿਆ ਤੇ ਡੈਡੀ ਨੂੰ ਮੋਟਰ ਤੋਂ ਹੀ ਲੈ ਜਾਣਾ ਉੱਧਰ।
ਪਿੰਦਰ, ਮੇਰੀ ਗੱਲ ਸੁਣੋ, ਬਹੋ ਇੱਥੇ।
ਦੱਸ।
ਸਵੇਰ ਦੇ ਕਿੱਥੇ ਗਏ ਹੋ?
ਉਹ ਮੈਂ ਆਪਣਾ ਕੰਮ ਹੀ ਕੋਈ ਕਰਨ ਡਿਆ ਹਾਂ।
ਤੇ ਮੈਂ ਤੁਹਾਡੇ ਨਾਲ ਨਾ ਕੋਈ ਗੱਲ ਕਰਨੀ ਆ।
ਕਰ।
ਇੱਥੇ ਨਹੀਂ ਕਰਨੀ, ਇੱਥੇ ਮੰਮੀ ਰਸੋਈ 'ਚ ਨੇ, ਤੇ ਪਿੱਛੇ ਆ ਜਾਓ, ਆਪਾਂ ਉੱਥੇ ਜਾ ਕੇ ਗੱਲ ਕਰਦੇ ਆਂ।
ਚੱਲ ਆਇਆ, ਦੱਸ ਦੇ।
ਚਲਾ ਲਓ।
ਨਵਦੀਪ, ਦੱਸ ਹਾਂ ਭਲਾ ਕਿੱਡੀ ਕੁ ਜ਼ਰੂਰੀ ਗੱਲ ਸੀ ਜਿਹੜਾ ਇੱਥੇ ਲੈ ਕੇ ਆਈ ਹੈ?
ਪਿੰਦਰ, ਫਿਰ ਵੀ ਆਪਣੇ ਘਰ ਦੀ ਗੱਲ ਆ, ਜ਼ਰੂਰੀ ਕਿਸੇ ਨੂੰ ਦੱਸਣੀ ਆ? ਮੰਮੀ ਦਾ ਕੱਲ ਸ਼ਾਮੀ ਫੋਨ ਆਇਆ ਸੀ, ਮੈਂ ਤੁਹਾਨੂੰ ਸਵੇਰ ਦੀ ਉਡੀਕਣ ਦੀ ਆ ਤੇ ਤੁਸੀਂ ਹੁਣ ਕਿਤੇ ਜਾ ਕੇ ਆਏ ਹੋ।
ਕੀ ਕਹਿੰਦੀ ਮੰਮੀ?
ਮੰਮੀ ਕਹਿੰਦੇ ਸੀ ਵੀ ਹੁਣ ਘਰੇ ਜਾਓ ਆਪਣੇ ਤੇ ਜਾ ਕੇ ਥੋੜੀ ਬਹੁਤੀ ਸਫਾਈ ਕਰ ਆਓ, ਕਿਉਂਕਿ ਥੋੜੇ ਦਿਨ ਹੀ ਰਹਿ ਗਏ ਤੁਹਾਡੇ ਜਾਣ ਵਿੱਚ।
ਕੋਈ ਗੱਲ ਨਹੀਂ ਨਵਦੀਪ, ਹਜੇ ਬਥੇਰੇ ਦਿਨ ਪਏ ਆ, ਆਪਾਂ ਜਾਵਾਂਗੇ ਕਿਸੇ ਦਿਨ, ਸਿਰਫ 2-4 ਦਿਨ ਰੁਕ ਜਾ ਫਿਰ।
ਪਿੰਦਰ, 2-4 ਦਿਨ ਰੁਕ ਕੇ ਕੀ ਕਰਨਾ ਵਾ? ਜਾਈਏ ਆਪਣੇ ਪਿੰਡ, ਨਾਲੇ ਥੋੜੇ ਬਹੁਤੇ ਸ਼ਾਪਿੰਗ ਕਰ ਲਾਂਗੇ।
ਸ਼ੋਪਿੰਗ ਮੈਂ ਦੱਸ ਕੀ ਕਰਨੀ ਹੈ? ਮੇਰਾ ਸਭ ਕੁਝ ਹੈਗਾ ਉੱਥੇ, ਉੱਥੋਂ ਹੀ ਆਇਆ ਵਾਂ। ਤੇ ਤੂੰ ਜਿਹੜਾ ਕਰਨਾ ਨਾ ਆਪਣਾ, ਤੇਰੇ ਕੋਲ ATM ਹੈਗਾ ਨਾ, ਤੇ ਜਾ ਕੇ ਕਰ ਲਿਆ ਕਰ।
ਮੈਂ ਇਕੱਲੀ ਜਾਂਦੀ ਫਿਰਿਆ ਕਰਾਂ? ਤੁਸੀਂ ਨਾ ਮੇਰੇ ਨਾਲ ਜਾਇਓ, ਮੈਂ ਤੁਹਾਡੇ ਨਾਲ ਵਿਆਹੀ ਆ, ਮੈਂ ਕਿਹਨੂੰ ਲੈ ਕੇ ਜਾਵਾਂ ਫਿਰ ਨਾਲ?
ਖਲੋ ਜਾ ਸਿਰਫ 2 ਕੁ ਦਿਨ, ਮੈਨੂੰ ਆ ਕੰਮ ਕਰ ਲੈਣ ਦੇ ਇੱਕ ਦੋ, ਫਿਰ ਆਪਾਂ ਜਾਵਾਂਗੇ।
ਕਿੱਡੇ ਕੁ ਜ਼ਰੂਰੀ ਕੰਮ ਨੇ ਤੁਹਾਡੇ ਜਿਹੜੇ ਤੁਸੀਂ ਸਾਰਾ ਦਿਨ ਬਾਹਰ ਹੀ ਰਹਿੰਦੇ ਹੋ? ਮੈਨੂੰ ਵੀ ਕੁੱਖ ਦਾ ਛੱਡਿਆ ਕਰੋ।
ਉਹ ਕੋਈ ਨਹੀਂ, ਤੈਨੂੰ ਵੀ ਲੱਗ ਜਾਏਗਾ ਪਤਾ।
ਚਲ ਠੀਕ ਆ, ਹੁਣ 2 ਦਿਨ ਬਾਅਦ ਮੈਨੂੰ ਲੈ ਜਾਇਓ, ਫੇਰ ਨਾ ਮੁੱਕਰ ਜਾਇਓ ਕਿ ਮੈਨੂੰ ਕੋਈ ਕੰਮ ਆ। ਮੁੜ ਕੇ ਉੱਥੇ ਲੋਕਾਂ ਨੇ ਕਹਿਣਾ ਨੌ ਜਦੋਂ ਦੀ ਆਈ ਹੈ ਨਾ ਉਦੋਂ ਦੀ ਪੇਕੇ ਜਾ ਕੇ ਬੈਠੀ, ਘਰ ਵੱਲ ਮੁੜ ਕੇ ਨਹੀਂ ਵੇਖਿਆ। ਤੇ ਜਾਵਾਂਗੇ ਪਿੰਡ ਤੇ ਸਫਾਈ ਕਰ ਆਵਾਂਗੇ। ਤੇ ਨਾਲੇ ਮੈਨੂੰ ਤੁਹਾਡੀ ਇੱਕ ਨਹੀਂ ਸਮਝ ਲੱਗਣ ਦੀ, ਕੰਮ ਕਰਦੇ ਕਿਹੜੇ ਫਿਰਨ ਦੇ ਹੋ ਤੁਸੀਂ? ਕੰਮ ਦਿਖਣ ਤੇ ਕੋਈ ਦਿਆ ਨਹੀਂ, ਤੁਸੀਂ ਕੀ ਕਰਨ ਦੇ ਹੋ?
ਉਹ ਚੰਗਾ ਬਾਬਾ, ਇੱਕ ਤਾਂ ਤੂੰ ਗੱਲਾਂ ਬੜੀਆਂ ਸੁਣਾਉਣੀ ਆ। ਤੇ ਸੱਚ ਮੈਂ ਨਾ ਚੱਲਿਆ ਕਿਤੇ ਕੰਮ।
ਹੁਣ ਕਿਹੜੇ ਕੰਮ ਚੱਲੇ ਹੋ?
ਉਹ ਮੇਰੇ ਯਾਰ ਦਾ ਫੋਨ ਆਉਣ ਡਿਆ ਸੀ, ਆਂਦਾ ਸੀ ਮਿਲ ਜਾ ਮੈਨੂੰ ਆਣ ਕੇ।
ਇੱਕ ਤਾਂ ਤੁਹਾਡੇ ਯਾਰਾਂ ਦੋਸਤਾਂ ਦਾ ਨਹੀਂ ਪਤਾ ਲੱਗਦਾ, ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਦਾ ਫੋਨ ਆ ਜਾਂਦਾ। ਮੈਨੂੰ ਵੀ ਕਿਤੇ ਘੁਮਾ ਫਿਰਾ ਲਿਆਓ।
ਕੋਈ ਨਹੀਂ, ਜਾਵਾਂਗੇ ਆਪਾਂ ਵੀ, ਖੜਾਂਗਾ ਤੈਨੂੰ, ਬਸ ਮੈਨੂੰ ਆਹ ਕੰਮ ਕਰ ਲਾਂ ਦੇ, ਠੀਕ ਆ?
ਚੰਗਾ, ਕਰ ਲਓ ਜਿਹੜਾ ਤੁਹਾਡਾ ਕੰਮ ਕਰਨ ਵਾਲਾ ਵਾ। ਪਤਾ ਨਹੀਂ ਕਿਹੜੇ ਕੰਮ ਕਰਦੇ ਫਿਰਦੇ ਆ।
ਇੱਦਾਂ ਕਰਦਾ ਆ, ਅਜਮੇਰ ਨੂੰ ਫੋਨ ਕਰ ਦੇਣਾ ਵਾ। ਹੈਲੋ, ਹਾਂਜੀ, ਕੀ ਹਾਲ ਜੀ? ਉਹ ਵਧੀਆ ਵਧੀਆ ਮੇਰਾ ਹਾਲ ਤੇ ਆਹ ਮੈਂ ਲੱਗਾ ਆਉਣ। ਓਏ ਆਹੋ, ਆ ਵੇਖ ਡੈਡੀ ਮੋਟਰ ਤੇ ਹੀ ਏ। ਆਹ ਤੇ ਤਿਆਰ ਰਹੀਂ ਚੰਗਾ। ਚੱਲ ਠੀਕ ਆ, ਠੀਕ ਆ। ਲੈ ਵੀ ਆ ਵੀ ਕੰਮ ਹੋ ਗਿਆ ਈ।
ਬੱਤੀ ਆਉਣ ਡਈ ਆ, ਮੋਟਰ ਚਲਾ ਹੀ ਲਈਏ।
ਡੈਡੀ, ਕੀ ਕਰਨ ਡਏ ਹੋ?
ਉਹ ਪੁੱਤ, ਕਰਨਾ ਕੀ ਆ, ਆ ਜਦੋਂ ਦਾ ਕੋਠਾ ਪਾਇਆ ਖਲਾਰਾ ਇਦਾਂ ਹੀ ਪਿਆ ਈ ਆ। ਮੈਂ ਕਿਹਾ ਇੱਟਾਂ ਰੋੜੇ ਚੁੱਕ ਕੇ ਤੇ ਇੱਕ ਬੰਨੇ ਕਰਾਂ।
ਓਏ ਐਵੇਂ ਨਾ ਇੰਨਾ ਕੰਮ ਕਰਿਆ ਕਰੋ। ਆ ਜਿਹੜੇ 4 ਸਾਲ ਹੈਗੇ ਆ ਨਾ, ਵਧੀਆ ਜ਼ਿੰਦਗੀ ਕੱਟੋ ਤੁਸੀਂ।
ਉਹ ਪੁੱਤ, ਮੇਰੀ ਗੱਲ ਸੁਣ, ਸਾਵਾਂ ਦਾ ਪਤਾ ਨਹੀਂਗਾ, ਉਹ ਤਾਂ ਉਹਦੇ ਹੱਥ 'ਚ ਵਾ। ਬਾਕੀ ਜੇ ਕਿਤੇ ਰੋਗ ਰਾਗ ਨਾ ਲੱਗੇ ਤਾਂ 20-25 ਸਾਲ ਨਹੀਂ ਮੈਂ ਮਰਦਾ। ਨਾਲੇ ਕੰਮ ਕਰਦਿਆਂ ਬੰਦਾ ਚੰਗਾ ਰਹਿੰਦਾ ਵਾ।
ਉਹ ਤਾਂ ਚਲੋ ਤੁਹਾਡੀ ਗੱਲ ਠੀਕ ਆ, ਪਰ ਨਾ ਕਰਿਆ ਕਰੋ।
ਉਹ ਝੋਨਾ ਪੱਕਦਾ ਵਾ ਨਾ ਤੇ ਇਹਦੇ 'ਚ ਫਰਸ਼ ਪਾ ਦੇਣਾ ਵਾ। ਆ ਖਲਾਰਾ ਯਾਰ ਮੁਕਾਉਣਾ ਇੱਥੋਂ, ਠੀਕ ਆ ਕਿ ਨਹੀਂ?
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਾਂ, ਮੈਂ ਕਰਦਾ ਜੱਗੀ ਨਾਲ ਗੱਲ ਤੇ ਐਰਕੀ ਦਾ ਮੁਕਾ ਹੀ ਦੇਣਾ ਕੰਮ।
ਡੈਡੀ, ਫੋਨ ਆਉਣ ਡਿਆ ਕਿਸੇ ਦਾ, ਮੈਂ ਕਰ ਲਾਂ ਗੱਲ।
ਕਰ ਲਾ, ਕਰ ਲਾ।
ਹੈਲੋ, ਹਾਂ ਹਾਂ। ਉਹ ਨਹੀਂ ਯਾਰ, ਮੇਰੇ ਕੋਲ ਤੇ ਆਇਆ ਨਹੀਂ ਜਾਣਾ। ਉਹ ਨਾਲ ਲਿਆਉਣ ਨੂੰ ਹੈ ਨਹੀਂ ਕੋਈ। ਅੱਛਾ, ਆਉਣਾ ਪੈਣਾ ਵਾ। ਚੱਲ ਕੋਈ ਨਹੀਂ, ਮੈਂ ਵੇਹਨਾ ਫਿਰ। ਠੀਕ ਆ, ਠੀਕ ਆ। ਡੈਡੀ, ਇੱਕ ਕੰਮ ਹੈ।
ਹਾਂ, ਦੱਸ ਪੁੱਤ।
ਮੇਰੇ ਨਾ ਯਾਰ ਦਾ ਫੋਨ ਆਉਣ ਡਿਆ ਸੀ।
ਅੱਛਾ।
ਉੱਥੇ ਜਾਣਾ ਪੈਣਾ ਮੈਂ, ਤੇ ਚੱਲੋ ਹਾਂ ਮੇਰੇ ਨਾਲ।
ਤੂੰ ਜਾ ਆ ਪੁੱਤ, ਤੇਰਾ ਯਾਰ ਆ, ਮੈਂ ਉੱਥੇ ਕਰੂੰਗਾ ਜਾ ਕੇ।
ਉਹ ਤਾਂ ਡੈਡੀ ਤੁਹਾਡੀ ਗੱਲ ਸਹੀ ਹੈ, ਪਰ ਮੇਰਾ ਨਾ ਥੋੜਾ ਜਿਹਾ ਸਮਾਨ ਲਿਆਉਣਾ ਸੀ ਉਹਨੇ।
ਅੱਛਾ।
ਤੇ ਉਹ ਮੇਰੇ ਕੋਲ ਆਉਣਾ ਨਹੀਂ ਇਕੱਲੇ ਕੋ ਮੋਟਰਸਾਈਕਲ ਤੇ। ਤੇ ਤੁਸੀਂ ਨਾਲ ਚੱਲੋ ਹਾਂ ਮੇਰੇ।
ਹਾਂ। ਸਮਾਨ ਲਿਆਉਣਾ ਵਾ?
ਹਾਂਜੀ।
ਚੱਲ ਵੇਖ ਲੈ, ਜੇ ਆਨਾ ਤਾਂ ਮੈਂ ਚੱਲ ਜਾਣਾ ਵਾ।
ਆਓ ਫਿਰ ਚੱਲੀਏ।
ਜ਼ਿਆਦਾ ਵਾ ਸਮਾਨ?
ਹਾਂਜੀ ਹਾਂਜੀ।
ਅੱਛਾ, ਠੀਕ ਆ, ਤੇ ਫਿਰ ਇਦਾਂ ਕਰੀਏ, ਘਰੋਂ ਕੋਈ ਕੱਪੜਾ ਕੁਪੜਾ ਪਾ ਲਈਏ।
ਉਹ ਨਹੀਂ ਨਹੀਂ ਡੈਡੀ, ਕੱਪੜੇ ਠੀਕ ਨੇ ਹੋਈ।
ਏਦਾਂ ਚੱਲੀਏ?
ਆਪਾਂ ਝੱਟ ਆਏ ਨਾ ਵਾ।
ਚੱਲ ਫਿਰ।
ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਗਏ ਮੇਰੇ ਪੁੱਤ?
ਹਾਂਜੀ ਹਾਂਜੀ।
ਚੱਲ ਠੀਕ, ਬੈਠੋ, ਮੈਂ ਪਾਣੀ ਲਿਆਉਂਦੀ ਹਾਂ।
ਠੀਕ।
ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਮੰਮੀ, ਤੁਸੀਂ ਬਹਿ ਜਾਓ, ਮੈਂ ਪਾਣੀ ਲੈ ਕੇ ਆਉਂਦੀ ਇਹਨਾਂ ਵਾਸਤੇ।
ਹੋਰ ਪੁੱਤ, ਸਹੁਰੇ ਤੇਰੇ ਠੀਕ ਠਾਕ ਆ?
ਹਾਂਜੀ ਮੰਮੀ, ਸਾਰੇ ਹੀ ਠੀਕ ਨੇ।
ਇਹ ਪੁੱਤ ਜਾ ਕੇ ਮੈਨੂੰ ਫੋਨ ਵੀ ਨਾ ਕੀਤਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਜੀ? ਕੱਲ ਤੇ ਆਪਾਂ ਗਏ ਸੀ ਤੇ ਅੱਜ ਆ ਗਏ, ਫੋਨ ਦੀ ਕੀ ਲੋੜ ਸੀ? ਇੰਨਾ ਦਿਲ ਉਧਰ ਗਿਆ ਸੀ।
ਪੁੱਤ, ਅੱਗੇ ਕਿੰਨੇ ਕੁ ਜੀ ਆ, ਇੱਕ ਜੀ ਵੀ ਚੱਲ ਜੇ ਨਾ, ਮੇਰਾ ਮਾਸਾ ਜੀ ਨਹੀਂ ਲੱਗਦਾ ਮਗਰੋਂ।
ਆ ਗਏ ਆ ਨਾ ਹੁਣ?
ਮੰਮੀ, ਡੈਡੀ ਨਹੀਂ ਕਿਤੇ ਦਿਖਦੇ ਪਏ, ਗਏ ਆ ਕਿਤੇ?
ਪੁੱਤ, ਸਵੇਰ ਦੇ ਗਏ ਮੋਟਰ ਤੇ ਤੇ ਆਏ ਹੀ ਨਹੀਂ ਕਿ ਸੋ ਕਿੰਨਾ ਟਾਈਮ ਹੋ ਗਿਆ ਵਾ।
ਚਲੋ ਠੀਕ ਆ ਮੰਮੀ, ਮੈਂ ਡੈਡੀ ਨੂੰ ਮਿਲਣਾ ਉੱਥੇ ਹੀ, ਨਾਲੇ ਵੇਖ ਆਉਣਾ ਜਾ ਕੇ।
ਚੱਲ ਕੋਈ ਨਹੀਂ ਪੁੱਤ, ਠਹਿਰ ਕੇ ਜਾਣਾ ਹੋਊ ਤੇ ਚੱਲ ਜੀਂ, ਰੋਟੀ ਖਾ, ਚਾਹ ਪਾਣੀ ਬਣਾਉਂਦੇ ਉਹ ਪੀ।
ਉਹ ਨਹੀਂ ਮੰਮੀ, ਰੋਟੀ ਨਹੀਂ ਖਾਣੀ, ਰੋਟੀ ਆਪਾਂ ਖਾ ਕੇ ਤੁਰੇ ਸੀ। ਚਲੋ ਠੀਕ ਆ, ਤੁਸੀਂ ਬਹੋ, ਮੈਂ ਹੋਵਾਂ ਫਿਰ।
ਚਲੋ ਹੋ ਜੱਗੀ ਪਹਿਲੇ।
ਚੱਲ ਹੋਰ ਸੁਣਾ ਮੇਰੀ ਧੀ, ਤੇਰੀ ਸੱਸ ਖੁਸ਼ ਹੋਈ ਸੀ ਤੇਰੇ ਵੱਲ ਵੇਖ ਕੇ?
ਮੰਮੀ, ਉਹ ਤੇ ਸਾਨੂੰ ਆਉਣ ਨਹੀਂ ਦੇਣ ਦੇ, ਕਹਿੰਦੇ ਸੀ ਕਿ ਰਹਿ ਲਓ 2 ਦਿਨ।
ਅੱਛਾ।
ਤੇ ਪਰ ਮੈਨੂੰ ਇਹ ਡੈਡੀ ਵੱਲ ਧਿਆਨ ਸੀ ਕਿ ਉਹ ਇਕੱਲੇ ਲੱਗੇ ਹੋਣੇ ਕੰਮ ਕਰਨ।
ਆਹੋ, ਇਹ ਤੇ ਗੱਲ ਤੇਰੀ ਠੀਕ ਆ, ਤੇ ਪਰ ਇਹ ਦੱਸ, ਮੈਨੂੰ ਪਤਾ ਲੱਗਾ ਤੇਰੀ ਸੱਸ ਨਹੀਂ ਠੀਕ, ਹੁਣ ਠੀਕ ਆ?
ਮੰਮੀ, ਹੁਣ ਚੰਗੇ ਨੇ। ਮੰਮੀ, ਹੈ ਤੇ ਨਹੀਂ ਠੀਕ, ਪਰ ਸਾਨੂੰ ਵੇਖ ਕੇ ਤੇ ਉਹ ਬੜੇ ਖੁਸ਼ ਸੀ, ਲੱਗਦਾ ਹੀ ਨਹੀਂ ਕਿ ਉਹ ਬਿਮਾਰ ਏ।
ਪੁੱਤ, ਗੱਲ ਤੇ ਤੇਰੀ ਠੀਕ ਆ, ਧੀਆਂ ਪੁੱਤ ਚੀਜ਼ ਹੀ ਇਹੋ ਜਿਹੀ ਆ, ਜਦੋਂ ਮਾਂ ਪਿਓ ਵੇਖ ਲੈਂਦਾ ਨਾ, ਉਹਨਾਂ ਦੀ ਰੂਹ ਖੁਸ਼ ਹੋ ਜਾਂਦੀ ਹੈ।
ਯਾਰ, ਬੰਬੀ ਦਾ ਦਰਵਾਜ਼ਾ ਵੀ ਖੁੱਲ੍ਹਾ ਵਾ ਤੇ ਬੰਬੀ ਵੀ ਡਈ ਚੱਲਦਾ, ਡੈਡੀ ਨਹੀਂ ਕਿਤੇ ਦਿਖਣ ਡੇ। ਮੈਨੂੰ ਲੱਗਦਾ ਕਿਸੇ ਨਾਲ ਗਾਂਹ ਪਿਛਾਂਹ ਚਲ ਗਏ ਹੋਣੇ ਆ। ਚਲ ਆ ਜਾਣਗੇ ਆਪੇ ਹੀ।
ਡੈਡੀ, ਮੇਰੀ ਗੱਲ ਸੁਣੋ, ਇੱਧਰ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਜੇ।
ਦੱਸ।
ਅੱਜ ਉੱਧਰ ਕੰਮ ਹੋ ਗਿਆ ਵਾ।
ਕਾਹਦਾ?
ਤੁਹਾਡੇ ਭਰਾ ਦਾ।
ਓਏ ਹੌਲੀ ਬੋਲ, ਪਤਾ ਨਾ ਲੱਗ ਜਾਏ ਕਿਸੇ ਨੂੰ।
ਉਹ ਅਸੀਂ ਆਪਣੇ ਘਰ 'ਚ ਬੈਠੇ, ਕਿਹੜਾ ਇੱਥੇ ਕੋਈ ਬੇਗਾਨਾ।
ਕੰਧਾਂ ਦੇ ਵੀ ਕੰਨ ਹੁੰਦੇ ਆ, ਤੈਨੂੰ ਨਹੀਂ ਕਮਲਿਆ ਪਤਾ।
ਉੱਧਰ ਆਇਆ ਸੀ ਫੋਨ ਪਿੰਦਰ ਦਾ।
ਅੱਛਾ।
ਤੇ ਕਹਿੰਦਾ ਸੀ ਮੈਂ ਉੱਥੇ ਆ ਜਾਓ।
ਆਹਾ।
ਤੇ ਮੈਂ ਤੇ ਪੰਮਾ ਤੇ ਪਿੰਦਰ।
ਅੱਛਾ।
ਅਸੀਂ ਫਿਰ ਚੱਲੇ ਜੇ ਉੱਥੇ।
ਤੇ ਕੰਮ ਧਿਆਨ ਨਾਲ ਕਰੋ, ਮੇਰੀ ਵੀ ਲੋੜ ਹੈਗੀ ਉੱਥੇ ਕਿ ਨਹੀਂ?
ਨਹੀਂ ਨਹੀਂ, ਤੁਹਾਡੀ ਲੋੜ ਆ, ਅਸੀਂ ਬਥੇਰੇ ਜਾਣੇ ਆ।
ਅੱਛਾ ਅੱਛਾ।
ਹਾਂਜੀ, ਤੇ ਅਸੀਂ ਫਿਰ ਹੁਣ ਚੱਲੇ ਜੇ।
ਜੇ ਚੱਲੇ ਜੇ ਨਾ ਉੱਧਰ ਨੂੰ, ਉੱਥੇ ਕੋਈ ਸਬੂਤ ਨਾ ਛੱਡ ਕੇ ਆਇਓ।
ਡੈਡੀ, ਤੁਸੀਂ ਫਿਕਰ ਨਾ ਕਰੋ, ਪੰਮਾ ਇਸੇ ਕੰਮ ਤੇ ਹੀ ਹੈ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਜਾਂਦੇ ਹਾਂ, ਕੋਈ ਨਹੀਂ, ਧਿਆਨ ਨਾਲ ਕੰਮ ਕਰਾਂਗੇ।
ਚੰਗਾ ਭਲਾ ਕੰਮ ਚੱਲਣ ਡਿਆ ਸੀ, ਘਰ ਲੈ ਕੇ ਤੇ ਜਵਾਈ ਬਹਾਲਤਾ ਤੇ ਸਾਡੀ ਹਿੱਕ ਤੇ ਬਾਲਤਾ ਦੀਵਾ। ਉਹ ਨਾਲੇ ਇਹ ਅਜੇ ਕਿਹੜਾ ਮਰਨ ਵਾਲਾ ਸੀ, ਇਹ ਸਾਡਾ ਨਹੀਂ ਬਣਿਆ ਤੇ ਇਹਦੇ ਨਹੀਂ ਬਣੇ।
ਚੰਗਾ ਡੈਡੀ, ਹੁਣ ਮੈਂ ਚੱਲਾਂ ਜੇ, ਉਹਦਾ ਕੰਮ ਮੁਕਾਈਏ।
ਜਾ ਪੁੱਤਰਾ।
ਕਿੱਥੇ ਚੱਲਿਆ ਨੀ ਕਾਹਲੀ ਕਾਹਲੀ ਤਿਆਰ ਹੋ ਕੇ?
ਮੰਮੀ, ਮੈਂ ਚੱਲਾ ਸ਼ਹਿਰ ਜਰਾ ਕੁ।
ਸ਼ਹਿਰ ਕੀ ਕੰਮ ਪੈ ਗਿਆ ਤੈਨੂੰ ਇਸ ਵੇਲੇ?
ਉਹ ਮੁੰਡੇ ਦਾ ਫੋਨ ਆਇਆ ਸੀ, ਉਹਦੇ ਨਾਲ ਜਾਣਾ ਸੀ ਮਾੜਾ ਜਿਹਾ।
ਬਸ ਯਾਰੀਆਂ ਭੁਗਤਾਉਂਦਾ ਰਹੀਂ, ਆਈਲੈਟਸ ਤੇ ਤੇਰੇ ਕੋਲ ਹੋਈ ਨੀ ਗੀ।
ਮੰਮੀ, ਐਵੇਂ ਨਾ ਕਰਿਆ ਕਰੋ, ਮੈਨੂੰ ਜ਼ਰੂਰੀ ਕੰਮ ਹੈ, ਮੈਂ ਜਾਣਾ ਅੱਜ।
ਜਾ, ਤੂੰ ਕਿਹੜੀ ਮੰਨਣੀ ਹੁੰਦੀ ਕਿਸੇ ਦੀ।
ਆਹ ਫੋਨ ਕਿਹਦਾ ਆ ਗਿਆ ਈ? ਹਾਂ ਪੰਮੇ, ਕਿੱਦਾਂ? ਵਧੀਆ ਵਧੀਆ। ਪਹੁੰਚ ਗਿਆ ਮੈਂ? ਚੱਲ ਠੀਕ ਹੈ, ਮੈਂ ਆ ਗਿਆ ਈ। ਚੱਲ ਚੰਗਾ।
ਪਿੰਦਰਾ, ਇੱਧਰ ਤੂੰ ਮੈਨੂੰ ਕਿੱਧਰ ਲੈ ਆਇਆ ਵਾ? ਇੱਧਰ ਤੇ ਝਾੜ ਬੜੀ ਆ ਯਾਰ।
ਉਹ ਡੈਡੀ, ਮੇਰੇ ਯਾਰ ਦਾ ਪਿੰਡ ਹੀ ਇੱਧਰ ਆ ਤੇ।
ਉਹ ਇੱਧਰ ਤੇ ਦਿਨੇ ਦੁਪਹਿਰੇ ਲੁੱਟ ਲੈਂਦੇ ਆ ਲੋਕ। ਉਹ ਵੇਖ ਲੈ, ਦੋ ਜਣੇ ਰਾਹ 'ਚ ਖਲੋਤੇ ਵੀ ਉਹ, ਕੀ ਪਤਾ ਇਹ ਵੀ ਉਦਾਂ ਦੇ ਹੋਣ।
ਉਹ ਡੈਡੀ, ਸਾਡੇ ਕੋਲ ਕੀ ਲੁੱਟਣਾ ਕਿਸੇ ਨੇ?
ਉਹ ਪੁੱਤ, ਪਰ ਥਾਂ ਤੇ ਮਾੜਾ ਵਾ ਨਾ ਜਿੱਧਰ ਆ ਗਏ ਆ, ਹੁਣ ਤੇ ਡਰ ਆਉਣ ਡਿਆ ਵਾ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਉਹ ਯਾਰ ਮੇਰੀ ਗੱਲ ਸੁਣ, ਜੇ ਇੰਨਾ ਟਾਈਮ ਲੱਗਣਾ ਸੀ, ਅਜੇ ਤੱਕ ਤੇ ਉਹ ਆਏ ਨਹੀਂ। ਮੈਨੂੰ ਦੱਸ ਦਿੰਦਾ, ਮੈਂ ਇੱਕ ਹੋਰ ਕੰਮ ਕਰ ਲੈਂਦਾ।
ਆ ਘਰ ਕਿਹੜਾ ਕੰਮ ਕਰਨਾ, ਘਰ ਵੀ ਵਿਹਲਾ ਰਹਿਣਾ।
ਉਹ ਯਾਰ ਵਿਹਲੇ ਵਾਲੀ ਗੱਲ ਨਹੀਂ ਆ। ਉਹ ਮੇਰੀ ਗੱਲ ਸੁਣ, ਉਹ ਤਾਂ ਨਹੀਂ ਆਉਂਦੇ?
ਬਸ ਉਹੀ ਹੋ।
ਬੰਨ ਮੂੰਹ ਛੇਤੀ, ਇਹਨੂੰ ਦੱਸਣਾ ਮੈਂ ਚੰਗੀ ਤਰ੍ਹਾਂ ਯਾਰ। ਮੇਰੀ ਗੱਲ ਸੁਣ, ਫੜ ਕੇ ਨਾ ਤੈਨੂੰ ਬੰਨਣਾ ਵਾ ਪਹਿਲਾਂ, ਠੀਕ ਹੈ ਨਾ? ਬਾਕੀ ਗੱਲ ਮੈਂ ਆਪੇ ਕਰ ਲੂੰਗਾ।
ਠੀਕ ਹੈ।
ਡੈਡੀ, ਕਾਹਦੇ ਲਈ ਖਿਲਾਰਿਆ ਜੇ?
ਖਿਲਾਰਨਾ ਕੀ, ਉਹ ਅੱਗੇ ਦੋ ਜਣੇ ਖਲੋਤੇ, ਹੱਥ ਦੇਈ ਜਾਣ ਡੇ ਦੂਰੋਂ, ਕੀ ਪਤਾ ਕਿੱਦਾਂ ਦੇ ਆ।
ਪੁੱਛਨੇ ਉਹਨਾਂ ਕੋਲ ਕੰਮ ਹੋਣਾ ਵਾ।
ਉਹ ਮੈਂ ਤਾਂ ਨਾ ਪੁੱਤ ਇੱਥੋਂ ਪਿੱਛੇ ਮੋੜ ਲਿਆ, ਐਵੇਂ ਹੋਰ ਕਿਸੇ ਪੰਗੇ 'ਚ ਪਾਵਾਂਗੇ।
ਉਹ ਡੈਡੀ, ਕੁਛ ਨਹੀਂ ਹੁੰਦਾ।
ਮੈਨੂੰ ਤਾਂ ਡਰ ਆਉਣ ਡਿਆ ਯਾਰ।
ਐਵੇਂ ਨਹੀਂ ਡਰੀਦਾ, ਕੁਛ ਨਹੀਂ ਹੁੰਦਾ।
ਪੁੱਤ, ਇੱਧਰ ਕਿੱਦਾਂ ਦੇ ਟੱਕਰਦੇ ਆ ਸਾਰੇ। ਹਾਂਜੀ, ਦੱਸੋ ਕੀ ਕੰਮ ਆ?
ਦੱਸ ਦਿੰਨੇ ਆ ਕੰਮ ਵੀ, ਕਾਹਲੀ ਕਾਹਦੀ ਆ, ਰੁਕ ਜਾਓ 2 ਮਿੰਟ।
ਪਿੰਦਰ, ਆਹ ਯਾਰ ਅਜਮੇਰ ਲੱਗਦਾ ਆਪਣਾ। ਹੈਂ?
ਲੱਗਦਾ ਨਹੀਂ, ਅਜਮੇਰ ਹੀ ਆ।
ਉਹ ਤੂੰ ਇੱਥੇ ਕਿਹੜੇ ਕੰਮ ਕਰਦਾ ਫਿਰਨ ਡਿਆ ਵਾ? ਲੋਕਾਂ ਨੂੰ ਰਾਹ ਜਾਂਦੇ ਨੂੰ ਡੱਕਣ ਡਏ ਹੋ, ਕੀ ਹੋ ਗਿਆ ਤੁਹਾਨੂੰ?
ਤਾਇਆ, ਲੋਕਾਂ ਨੂੰ ਨਹੀਂ ਡੱਕਣ ਦੇ, ਤੈਨੂੰ ਡਏ ਆ ਡੱਕਣ। ਲੈ ਪੰਮਿਆ, ਕਰਦੇ ਹੁਣ ਕੰਮ।
ਕਰ ਦਿੰਨੇ ਆ।
ਉਹ ਮੇਰੀ ਗੱਲ ਸੁਣੋ ਮੇਰੀ ਇੱਕ ਮਿੰਟ। ਇਹ ਆ ਸਾਡਾ ਜਵਾਈ, ਇਹਨੂੰ ਨਾ ਕੁਛ ਕਿਹੋ, ਮੇਰੇ ਨਾਲ ਕਰੋ ਜਿਹੜੀ ਗੱਲ ਤੁਸੀਂ ਕਰਨੀ ਆ। ਦੱਸੋ ਕੀ ਗੱਲ ਆ?
ਪਾ ਫਿਰ ਜੱਫਾ ਤਾਏ ਆਪਣੇ ਨੂੰ। ਉਹ ਪਿੰਦਰਾ ਦੌੜਿਆ ਓਏ।
ਭੱਜਦਾ ਕਿੱਧਰ ਆ ਬੁੱਢਿਆ? ਬੜਾ ਸੋਚਿਆ ਕਿ ਤੂੰ ਬਚਿਆ ਰਹੇਗਾ।
ਉਹ ਤੂੰ ਵੀ ਰਲਿਆ ਇਹਨਾਂ ਨਾਲ।
ਤੁਹਾਡੇ ਨਾਲ ਮੈਂ ਗੱਲ ਕੀਤੀ ਸਾਰੇ ਟੱਬਰ ਨਾਲ।
ਛੱਡੋ ਮੈਨੂੰ।
ਰੁਕ।
ਮੈਂ ਪੀਤੀ ਸੀ ਨਾ ਉਦੋਂ, ਮੈਂ ਕਿਹਾ ਪੈਲੀ ਦਾ ਹਿੱਸਾ ਦੇ ਦਿਓ ਮੇਰਾ ਮੈਨੂੰ, ਪਰ ਨਹੀਂ, ਤੁਹਾਨੂੰ ਕਿਸੇ ਨੂੰ ਸਮਝ ਨਹੀਂ ਸੀ ਲੱਗੀ।
ਉਹ ਮੈਨੂੰ ਛੱਡੋ, ਮੈਂ ਤੁਹਾਡਾ ਕੀ ਗਵਾਇਆ ਵਾ?
ਫੜ ਕੇ ਰੱਖੀ ਆ, ਜਿਹੜੇ ਚਾਰ ਸਾਹ ਹੈਗੇ ਸੀ ਨਾ ਤੇਰੇ, ਬਚੇ ਰਹਿਣੇ ਸੀ।
ਉਹ ਤੂੰ ਤੇ ਮੇਰਾ ਆਪਣਾ ਖੂਨ ਵਾ, ਇਹ ਤੇ ਬਗਾਨਾ ਪੁੱਤ ਵਾ।
ਆਹੋ, ਆਪਣਾ ਖੂਨ ਤੁਹਾਨੂੰ ਹੁਣ ਆਪਣਾ ਚੇਤਾ ਆ ਗਿਆ। ਉਦੋਂ ਜਵਾਈ ਸੱਦ ਲਏ ਘਰ, ਹੁਣ ਤੁਹਾਨੂੰ ਆਪਣਾ ਖੂਨ ਚੇਤੇ ਆ ਗਿਆ ਵਾ।
ਉਹ ਮੈਂ ਤੁਹਾਨੂੰ ਕੀ ਕਿਹਾ? ਲੈ ਲਓ ਜੋ ਮੇਰੇ ਕੋਲ ਲੈਣਾ, ਮੈਨੂੰ ਨਾ ਮਾਰੋ।
ਤੈਨੂੰ ਦੱਸ ਨਹੀਂ ਹੁਣ ਲੈਣਾ ਕੀ ਤੇ।
ਪੂਰਾ 5 ਲੱਖ ਰੁਪਈਆ ਦਿੱਤਾ ਤੇਰਾ ਮਾਰਨ ਵਾਸਤੇ।
ਧੋਖੇ ਨਾਲ ਲੈ ਕੇ ਆਇਆ ਮੈਨੂੰ, ਧੋਖੇ ਨਾਲ।
ਉਹ ਤੁਸੀਂ ਨੀ ਧੋਖਾ ਕੀਤਾ ਮੇਰੇ ਨਾਲ?
ਮੈਨੂੰ ਨਹੀਂ ਪਤਾ ਵੀ ਮੇਰੇ ਘਰ 'ਚ ਸੱਪ ਬੈਠਾ ਵਾ।
ਉਹ ਮੈਂ ਹੁਣ ਜਾਣ ਨਾ ਦਈ।
ਛੱਡ ਦੋ ਮੈਨੂੰ, ਛੱਡ ਦੋ।
ਜਾਣ ਕਾਹਨੂੰ ਦੇਣਾ ਤੂੰ, ਜਾ ਇਹਦੇ ਹੱਥ ਬੰਨੀਏ, ਲੈ ਪਰਨਾ ਫੜ ਕੇ ਲਿਆ।
ਉਹ ਮੈਨੂੰ ਛੱਡੋ ਓਏ। ਉਹ ਮੈਂ ਤੁਹਾਡਾ ਕੀ ਗਵਾਇਆ? ਓ ਮੈਨੂੰ ਛੱਡ ਦੋ ਓਏ।
ਖਲੋ ਇੱਕ ਮਿੰਟ।
ਉਹ ਤੁਹਾਡਾ ਕੱਖ ਨਾ ਰਹੇ ਓਏ, ਰੱਬ ਵੇਂਹਦਾ ਉੱਤੇ ਓਏ।
ਬੰਨ ਇਹਦੇ ਹੱਥ ਜਰਾ।
ਉਹ ਰੱਬ ਵੇਂਹਦਾ ਉੱਤੇ, ਉਹ ਰੱਬ ਤੋਂ ਡਰੋ ਓਏ। ਉਹ ਨਾ ਏਦਾਂ ਕਰੋ।
ਫੜ ਇਹਦੇ ਹੱਥ ਬੰਨ ਜਰਾ।
ਉਹ ਛੱਡ ਦੋ ਓਏ, ਉਹ ਛੱਡ ਦੋ ਓਏ, ਤੁਹਾਡਾ ਕੱਖ ਨਹੀਂ ਰਹਿਣਾ ਉਹ ਤੁਹਾਡਾ, ਧੋਖੇਬਾਜ਼ੋ।
ਬੰਨ ਪਿੰਦਰਾ। ਇਹਦਾ ਹੱਥ ਬੰਨ ਕੇ ਨਾ ਤੇ ਮੂੰਹ ਵੀ ਬੰਨ, ਬੋਲਦਾ ਬੜਾ ਏ।
ਉਹ ਜਮੇਰ।
ਉਹ ਮੇਰੇ ਨਾਲ ਏਦਾਂ ਕਰ ਓਏ।
ਬੰਨ ਵੀ ਬੰਨ ਦੀਆਂ ਪਿੰਦਾ ਨੂੰ ਪਤਾ ਲੱਗੇ ਜਰਾ ਕੁ।
ਹੂੰ।
ਮੂੰਹ ਬੱਧੇ ਤੇ ਵੀ ਬੋਲਣਾ ਨਹੀਂ ਹਟਦਾ ਕਿਦਾਂ ਦਾ ਬੰਦਾ ਇਹ।
ਲੈ ਆ ਪੰਮਿਆ ਹੁਣ।
ਮੇਰੀ ਗੱਲ ਸੁਣੋ, ਬੰਦੇ ਮੈਂ ਸੱਦੇ ਆਪਣੇ ਵੀ, ਠੀਕ ਹੈ ਨਾ? ਅਸੀਂ ਰਲ ਕੇ ਕੰਮ ਕਰ ਦੇਣਾ। ਜੇ ਤਸੱਲੀ ਵਾਸਤੇ ਤੁਸੀਂ ਵੇਖਣਾ ਵਾ ਨਾ ਤੇ ਆਜੋ ਮੇਰੇ ਨਾਲ ਫਿਰ।
ਉਹ ਨਹੀਂ ਨਹੀਂ, ਮੈਨੂੰ ਤਸੱਲੀ ਹੈ ਤੇਰੇ ਤੇ।
ਕੰਮ ਕਰ, ਇਹਨੂੰ ਨਾ ਕਮਾਦ ਚ ਸਟਾ ਦੇ ਮਾੜਾ ਜਿਹਾ, ਠੀਕ ਹੈ ਨਾ? ਬੰਦੇ ਮੇਰੇ ਆਏ ਨੇ, ਕੰਮ ਮੈਂ ਕਰ ਦੂੰਗਾ।
ਚੱਲ ਆ ਜਾ।
ਫੜ ਇਹਨੂੰ।
ਚਲੋ ਚਲੋ ਫੜੋ।